ਮਸਲੇ ਇਸ ਤਰ੍ਹਾਂ ਹੈ ਵੀ ਆਪਣਾ ravenew ਡਿਪਾਰਟਮੈਂਟ ਹੈ ਨਾ ਜਿਹੜਾ, ravenew ਡਿਪਾਰਟਮੈਂਟ ਦੇ ਹਰ ਰੋਜ਼ ਕੋਈ ਨਾ ਕੋਈ ਘਪਲੇ ਉਜਾਗਰ ਹੋ ਰਹੇ ਆ।
ਜੀ।
ਕਿਸੇ ਵੀ ਮੁਲਾਜ਼ਮ ਤੇ ਜਿਹੜਾ ravenew ਡਿਪਾਰਟਮੈਂਟ ਦੇ ਨਾਲ ਜੁੜਿਆ ਹੋਇਆ, ਮਾਲ ਮਹਿਕਮੇ ਦੇ ਨਾਲ, ਕੋਈ ਕਾਰਵਾਈ ਨਹੀਂ ਹੋ ਰਹੀ।
ਹੂੰ ਹੂੰ
ਜੇਕਰ ਕਾਰਵਾਈ ਹੁੰਦੀ ਹੈ ਤਾਂ ਖਰੀਦਦਾਰ ਵੇਚਦਾਰ ਤੇ ਹੁੰਦੀ ਹੈ, ਜਦੋਂ ਕਿ ਕਾਰਵਾਈ ਅਧਿਕਾਰੀਆਂ ਤੇ ਵੀ ਹੋਣੀ ਬਣਦੀ ਹੈ, ਕਿਉਂਕਿ ਰਿਕਾਰਡ ਸਾਰਾ ਉਹਨਾਂ ਕੋਲ ਆ।
ਬਿਲਕੁਲ
ਇੱਕ ਤਾਂ ਮਸਲਾ ਹੈਗਾ ਬੇਲੀ ਪਿੰਡ ਦਾ, ਠੀਕ ਆ, ਜਿਹਦੀ ਹੱਦਬਸਤ ਨੰਬਰ ਛੇ ਆ।
ਬਿਲਕੁਲ
ਇਸੇ ਤਰ੍ਹਾਂ ਇੱਕ ਮਸਲਾ ਹੈਗਾ ਖਾਲਿਦਪੁਰ ਪਿੰਡ ਦਾ, ਤੇ ਦੋ ਵੱਖ-ਵੱਖ ਮਸਲੇ ਹੈਗੇ ਆ ਪਿੰਡ ਬਰਦਾਰ ਦੇ। ਚਾਰ ਮਸਲੇ ਆ, ਚਾਰਾਂ ਮਸਲਿਆਂ ਦੇ ਵਿੱਚ ਕਿਸੇ ਵੀ ਮਸਲੇ ਦੇ ਵਿੱਚ ਕੋਈ ਵੀ ਕਾਰਵਾਈ ਹੈ ਜਿਹੜੀ ਉਹ ravenew ਡਿਪਾਰਟਮੈਂਟ ਦੇ ਅਧਿਕਾਰੀਆਂ ਤੇ ਨਹੀਂ ਹੋਈ।
ਇਨਕੁਆਇਰੀਆਂ ਵੀ ਹੋਈਆਂ ਹੋਈਆਂ, ਸਾਰਾ ਕੁਝ ਹੋਇਆ, ਫਿਰ ਵੀ ਕਿਸੇ ਤੇ ਕੋਈ ਵੀ ਕਾਰਵਾਈ ਨਹੀਂ ਹੋਈ।
ਸਰਕਾਰ ਬੇਸ਼ੱਕ ਆਮ ਲੋਕਾਂ ਦੀ ਆ, ਪਰ ਜਿਹੜਾ ਇੱਥੇ ਕਾਰਵਾਈ ਕਰਨੀ ਆ ਉਹ ਪ੍ਰਸ਼ਾਸਨਿਕ ਅਧਿਕਾਰੀਆਂ, ਪੁਲਿਸ ਡਿਪਾਰਟਮੈਂਟ ਨੇ ਕਰਨੀ ਆ।
ਹੂੰ ਹੂੰ
ਇਹਨਾਂ ਦੀ ਐਸਸੀ ਭਾਈਚਾਰੇ ਦੇ ਹੋਣ ਕਰਕੇ ਅਸੀਂ ਇਹਨਾਂ ਦੀ ਜਿਹੜੀ ਇੱਕ ਦਰਖਾਸਤ ਆ ਉਹ ਐਸਸੀ ਕਮਿਸ਼ਨ ਨੂੰ ਵੀ ਪਾਈ ਆ, ਜਿਹੜੀ ਕਿ ਜਸਵੀਰ ਸਿੰਘ ਗੜੀ ਜੀ ਕੋਲ, ਚੇਅਰਮੈਨ ਸਾਹਿਬ ਕੋਲ ਚੱਲਦੀ ਆ। ਜੇ ਤੁਹਾਨੂੰ ਧਰਨਿਆਂ ਦਾ ਡਰ ਆ ਫਿਰ ਤੁਸੀਂ ਬਾਈ ਜੀ, ਮੇਰੀ ਤਾਂ ਇੱਕ ਬੇਨਤੀ ਹੈ, ਚਾਹੇ ਕੋਈ ਵੀ ਅਫਸਰ ਆ, ਚਾਹੇ ਉਹ ਡਿਪਟੀ ਕਮਿਸ਼ਨਰ ਆ, ਚਾਹੇ ਏਡੀਸੀ ਆ, ਚਾਹੇ sdm ਆ, ਵੀ ਤੁਸੀਂ ਨੌਕਰੀ ਨਾ ਕਰੋ, ਤੁਸੀਂ ਆਪਣਾ ਘਰੇ ਬੈਠੋ, ਕਿਉਂਕਿ ਜੇ ਤਾਂ ਡਰ ਕੇ ਨੌਕਰੀ ਕਰਨੀ ਆ ਫਿਰ ਤੁਸੀਂ ਇਨਸਾਫ ਨਹੀਂ ਦੇ ਸਕਦੇ ਲੋਕਾਂ ਨੂੰ, ਕਿਉਂਕਿ ਤੁਸੀਂ ਆਰਡਰ ਵੀ ਕਰਨੇ ਆ, ਕੇਸ ਵੀ ਸੁਣਦੇ ਲੋਕਾਂ ਦੇ।
ਬਿਲਕੁਲ
ਜੇ ਡਰ ਕੇ ਨੌਕਰੀਆਂ ਕਰਨੀਆਂ ਫਿਰ ਤਾਂ ਬਾਈ ਜੀ ਘਰ ਬੈਠੋ, ਆਪਣਾ ਖੇਤੀਬਾੜੀ ਕਰੋ ਜਾਂ ਦੁਕਾਨਦਾਰੀ ਕਰੋ। ਰਿਕਾਰਡ ਨਾਲ ਛੇੜਛਾੜ ਹੋਈ ਆ ਜਾਂ ਰਿਕਾਰਡ ਦੇ ਵਿੱਚ ਕੋਈ ਚੀਜ਼ ਬਦਲੀ ਗਈ ਆ, ਉਹ ਮਾਲ ਮਹਿਕਮੇ ਦੇ ਅਧਿਕਾਰੀਆਂ ਦੇ ਬਗੈਰ ਨਹੀਂ ਬਦਲ ਹੋ ਸਕਦੀ।
ਬਿਲਕੁਲ।
ਇਸ ਕਰਕੇ ਪਰਚਾ ਮਾਲ ਮਹਿਕਮੇ ਦੇ ਅਧਿਕਾਰੀਆਂ ਪਰ ਵੀ ਹੋਣਾ ਚਾਹੀਦਾ ਹੈ।
ਨਮਸਕਾਰ ਜੀ ਪਿਆਰੇ ਦਰਸ਼ਕੋ, ਮੈਂ ਸ਼ਮਸ਼ੇਰ ਬੱਗਾ, ਤੁਸੀਂ ਦੇਖ ਰਹੇ ਹੋ R T one ਤੇ ਅੱਜ ਇੱਕ ਮਸਲੇ ਦੇ ਸੰਬੰਧ ਦੇ ਵਿੱਚ ਅਸੀਂ ਗੱਲ ਕਰਨ ਜਾ ਰਹੇ ਹਾਂ। ਮਸਲੇ ਸਭ ਨੂੰ ਪਤਾ ਹੈ ਕਿ ਪਿਛਲੇ ਲੰਬੇ ਕਈ ਸਮੇਂ ਤੋਂ ਜਿਹੜੇ ਮਸਲੇ ਚੱਲ ਰਹੇ ਨੇ ਜ਼ਮੀਨੀ ਵਿਵਾਦ ਨੂੰ ਲੈ ਕੇ, ਤਹਿਸੀਲਾਂ ਦੇ ਵਿੱਚ ਵੱਡੇ ਵੱਡੇ ਘਪਲੇ ਦੀਆਂ ਗੱਲਾਂ ਆਪਾਂ ਕਰਦੇ ਹਾਂ ਵੀ ਪੈਸੇ ਲੈ ਕੇ ਰਿਕਾਰਡ ਵੀ ਖੁਰਦ-ਬੁਰਦ ਕੀਤੇ ਜਾਂਦੇ ਨੇ। ਤੇ ਹਾਲੇ ਥੋੜ੍ਹਾ ਹੀ ਸਮਾਂ ਹੋਇਆ ਕਿ ਇੱਕ ਵੱਡੀਆਂ ਜਿਹੜੀਆਂ ਇਨਕੁਆਇਰੀ ਜਿਹੜੀ ਚੱਲ ਰਹੀ ਸੀਗੀਆਂ ਜਿਹੜੀਆਂ ਜ਼ਮੀਨਾਂ ਨੂੰ ਲੈ ਕੇ, ਰਿਸ਼ਤਿਆਂ ਨੂੰ ਲੈ ਕੇ, ਤੇ ਪਿਛਲੇ ਦਿਨੀ ਸਾਡੇ ਬਰਦਾਰ ਤੋਂ ਹੋਰ ਕਈ ਪਾਸੇ ਤੋਂ ਜਿਹੜੀਆਂ ਖਬਰਾਂ ਦੇ ਰਾਹੀਂ ਵੀ ਆਪਾਂ ਨਸ਼ਰ ਕੀਤਾ ਸੀਗਾ। ਲੇਕਿਨ ਅੱਜ ਇਸ ਮਸਲੇ ਨੂੰ ਕਾਫੀ ਗੰਭੀਰਤਾ ਦੇ ਨਾਲ ਲਿਆ ਹੋਇਆ ਹੈ ਸਾਡੇ ropar ਦੇ ਐਡਵੋਕੇਟ ਸਤਨਾਮ ਸਿੰਘ ਗਿੱਲ ਵੱਲੋਂ, ਤੇ ਮੇਰੇ ਸਟੂਡੀਓ ਦੇ ਵਿੱਚ ਇਸ ਵੇਲੇ ਹਾਜ਼ਰ ਹੈ। ਸਤਿ ਸ਼੍ਰੀ ਅਕਾਲ ਜੀ ਗਿੱਲ ਸਾਹਿਬ।
ਸਤਿ ਸ਼੍ਰੀ ਅਕਾਲ ਬੱਗਾ ਸਾਹਿਬ, R T V one ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਮੈਨੂੰ ਅੱਜ ਆਪਣੇ ਇੱਥੇ ਗੱਲ ਰੱਖਣ ਦਾ ਮੌਕਾ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਿੱਲ ਸਾਹਿਬ, ਗੱਲ ਸ਼ੁਰੂ ਕਰਦੇ ਹਾਂ ਤੇ ਤੁਹਾਨੂੰ ਪਤਾ ਹੈ ਵੀ ਮੈਂ ਦੇਖ ਰਿਹਾ ਤੁਸੀਂ ਕਾਫੀ ਦਿਨਾਂ ਤੋਂ ਕਾਫੀ ਜਿਹੜੇ ਦਿਲੋਂ ਲੱਗੇ ਹੋਏ ਆ, ਜਿਹੜੇ ਕੀ ਮਸਲੇ ਆ ਤੁਹਾਡੇ ਕੋਲ ਜਿਹੜੇ ਅੱਜ ਤੁਸੀਂ ਇਸ ਸਾਡੀ ਜਨਤਾ ਦੀ ਕਚਹਿਰੀ 'ਚ ਲੈ ਕੇ ਆਏ ਹੋ?
ਬੱਗਾ ਜੀ, ਮਸਲੇ ਇਸ ਤਰ੍ਹਾਂ ਹੈ ਵੀ ਆਪਣਾ ravenew ਡਿਪਾਰਟਮੈਂਟ ਹੈ ਨਾ ਜਿਹੜਾ, ravenew ਡਿਪਾਰਟਮੈਂਟ ਦੇ ਹਰ ਰੋਜ਼ ਕੋਈ ਨਾ ਕੋਈ ਘਪਲੇ ਉਜਾਗਰ ਹੋ ਰਹੇ ਆ।
ਜੀ। ਬਿਲਕੁਲ।
ਔਰ ਜਿਹੜੇ ਘਪਲੇ ਉਜਾਗਰ ਹੋ ਰਹੇ ਆ ਇਹਨਾਂ ਦੇ ਵਿੱਚ ਕਿਸੇ ਵੀ ਮੁਲਾਜ਼ਮ ਤੇ ਜਿਹੜਾ ravenew ਡਿਪਾਰਟਮੈਂਟ ਦੇ ਨਾਲ ਜੁੜਿਆ ਹੋਇਆ, ਮਾਲ ਮਹਿਕਮੇ ਦੇ ਨਾਲ, ਕੋਈ ਕਾਰਵਾਈ ਨਹੀਂ ਹੋ ਰਹੀ।
ਹੂੰ ਹੂੰ
ਜੇਕਰ ਕਾਰਵਾਈ ਹੁੰਦੀ ਹੈ ਤਾਂ ਖਰੀਦਦਾਰ ਵੇਚਦਾਰ ਤੇ ਹੁੰਦੀ ਹੈ, ਜਦੋਂ ਕਿ ਕਾਰਵਾਈ ਅਧਿਕਾਰੀਆਂ ਤੇ ਵੀ ਹੋਣੀ ਬਣਦੀ ਹੈ, ਕਿਉਂਕਿ ਰਿਕਾਰਡ ਸਾਰਾ ਉਹਨਾਂ ਕੋਲ ਆ।
ਬਿਲਕੁਲ ਬਿਲਕੁਲ।
ਉਹਨਾਂ ਦੀ ਮਿਲੀ ਭੁਗਤ ਦੇ ਬਗੈਰ ਕੋਈ ਵੀ ਕਿਸੇ ਦੀ ਪ੍ਰਾਪਰਟੀ ਦੇ ਵਿੱਚ ਛੇੜਖਾਨੀ ਨਹੀਂ ਕਰ ਸਕਦਾ ਜਾਂ ਰਿਕਾਰਡ ਦੇ ਵਿੱਚ ਛੇੜਛਾੜ ਨਹੀਂ ਕਰ ਸਕਦਾ, ਔਰ ਉਹਨਾਂ ਦੀ ਮਿਲੀ ਭੁਗਤ ਦੇ ਬਗੈਰ ਗਲਤ ਰਜਿਸਟਰੀ ਨਹੀਂ ਕੋਈ ਹੋ ਸਕਦੀ।
ਹੂੰ ਬਿਲਕੁਲ। ਇੱਕ ਮੈਂ ਤੁਹਾਡੀ ਵੀਡੀਓ ਦੇਖ ਰਿਹਾ ਸੀਗਾ, ਤੁਸੀਂ ਆਪ ਆਪਣੇ ਜਿਹੜਾ ਸੋਸ਼ਲ ਮੀਡੀਆ ਤੇ ਪਾਈ ਹੋਈ ਹੈ, ਉਹਦੇ 'ਚ ਕਿਹਦੀ ਕੀ ਜ਼ਿਕਰ ਕੀਤਾ ਜਾ ਰਿਹਾ ਸੀ ਤੁਹਾਡੇ ਕੋਲ?
ਬੱਗਾ ਜੀ, ਕੁਝ ਹੀ ਸਮੇਂ ਦੇ ਵਿੱਚ ਕਈ ਮਸਲੇ ਆ ਜਿਹੜੇ ਇਹ ਸਾਹਮਣੇ ਆ ਚੁੱਕੇ ਆ, ਜਿਨ੍ਹਾਂ ਦੇ ਬਾਰੇ ਮੈਂ ਹੁਣ ਤੁਹਾਨੂੰ ਧਿਆਨ ਚ ਲਿਆਉਣਾ ਚਾਹੁੰਦਾ ਹਾਂ।
ਬਿਲਕੁਲ। ਹੂੰ
ਇੱਕ ਤਾਂ ਮਸਲਾ ਹੈਗਾ ਬੇਲੀ ਪਿੰਡ ਦਾ, ਠੀਕ ਆ, ਜਿਹਦੀ ਹੱਦ ਵਸਤ ਨੰਬਰ ਛੇ ਆ।
ਬਿਲਕੁਲ।
ਇਸੇ ਤਰ੍ਹਾਂ ਇੱਕ ਮਸਲਾ ਹੈਗਾ ਖਾਲਿਦਪੁਰ ਪਿੰਡ ਦਾ, ਤੇ ਦੋ ਵੱਖ-ਵੱਖ ਮਸਲੇ ਹੈਗੇ ਆ ਪਿੰਡ ਬਰਦਾਰ ਦੇ, ਤੇ ਚਾਰ ਮਸਲੇ ਆ।
ਬਿਲਕੁਲ।
ਚਾਰਾਂ ਮਸਲਿਆਂ ਦੇ ਵਿੱਚ ਕਿਸੇ ਵੀ ਮਸਲੇ ਦੇ ਵਿੱਚ ਕੋਈ ਵੀ ਕਾਰਵਾਈ ਆ ਜਿਹੜੀ ਉਹ ravenew ਡਿਪਾਰਟਮੈਂਟ ਦੇ ਅਧਿਕਾਰੀਆਂ ਤੇ ਨਹੀਂ ਹੋਈ।
ਬਿਲਕੁਲ।
ਹਾਂਜੀ।
ਤੇ ਦੂਜੀ ਗੱਲ ਇੱਕ ਹੋਰ ਹੈ ਵੀ ਜਿਵੇਂ ਮੈਂ ਦੇਖ ਰਿਹਾ ਕਿ ਇਨਕੁਆਇਰੀਆਂ ਵੀ ਹੋਈਆਂ ਹੋਈਆਂ, ਸਾਰਾ ਕੁਝ ਹੋਇਆ, ਫਿਰ ਵੀ ਕਿਸੇ ਤੇ ਕੋਈ ਵੀ ਕਾਰਵਾਈ ਨਹੀਂ ਹੋਈ, ਤੇ ਕੀ ਲੱਗਦਾ ਵੀ ਤੁਹਾਨੂੰ ਕਿਵੇਂ ਵੀ ਕਿਉਂ ਸਰਕਾਰ ਵੀ ਤੁਹਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ?
ਦੇਖੋ ਬੱਗਾ ਜੀ, ਸਰਕਾਰ ਬੇਸ਼ੱਕ ਆਮ ਲੋਕਾਂ ਦੀ ਆ, ਪਰ ਜਿਹੜਾ ਇੱਥੇ ਕਾਰਵਾਈ ਕਰਨੀ ਆ ਉਹ ਪ੍ਰਸ਼ਾਸਨਿਕ ਅਧਿਕਾਰੀਆਂ, ਪੁਲਿਸ ਡਿਪਾਰਟਮੈਂਟ ਨੇ ਕਰਨੀ ਆ, ਠੀਕ ਆ।
ਹੂੰ ਹੂੰ ਬਿਲਕੁਲ।
ਪਰ ਉੱਥੇ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਆ ਔਰ ਪੁਲਿਸ ਮਹਿਕਮੇ ਵਾਲੇ ਆ, ਉਹ ਇਹਨਾਂ ਪਰ ਕੋਈ ਵੀ ਕਾਰਵਾਈ ਨਹੀਂ ਕਰ ਰਹੇ।
ਹੂੰ
ਤੇ ਹੁਣ ਸਾਨੂੰ ਇਹ ਨਹੀਂ ਸਮਝ ਆ ਰਿਹਾ ਵੀ ਇਹ ਕਾਰਵਾਈਆਂ ਨੂੰ ਰੁਕਵਾਉਣੇ ਵਾਲਾ ਬੰਦਾ ਕਿਹੜਾ ਏ, ਕਿਉਂਕਿ ਇੱਕ ਬੇਲੀ ਵਾਲਾ ਮਸਲਾ ਜਿਹੜਾ, ਬੇਲੀ ਵਾਲੇ ਮਸਲੇ ਦੇ ਵਿੱਚ ਗਿਆਰਾਂ ਸੌ ਵੀਹ ਨੰਬਰ ਇਨਕੁਆਰੀ ਹੁੰਦੀ ਹੈ ਤੀਹ ਬਾਰਾਂ ਦੀ ਪੱਚੀ ਦੀ,
ਬਿਲਕੁਲ। ਹੂੰ ਬਿਲਕੁਲ।
ਤੀਹ ਨੌ ਵੀਹ ਸੌ ਪੱਚੀ ਦੀ, ਸੌਰੀ।
ਜੀ ਜੀ।
ਉਸ ਇਨਕੁਆਰੀ ਦੇ ਵਿੱਚ sdm ਸਾਹਿਬ ਨੇ ਕਾਰਵਾਈ ਕਰਨ ਲਈ ਕਿਹਾ ਹੈ ਇੱਕ ਪਟਵਾਰੀ ਪਰ, ਇੱਕ ਲੇਡੀਜ਼ ਆ ਜਿਹੜੀ ਜਿਹਨੇ ਪ੍ਰਾਪਰਟੀ ਆਪਣੇ ਨਾਮ ਕਰਾਈ ਆ, ਤੇ ਇੱਕ ਲੰਬੜਦਾਰ ਪਰ।
ਬਿਲਕੁਲ। ਹੂੰ ਹੂੰ
ਉਹਨਾਂ ਦੀ ਦਰਖਾਸਤ ਦੀ ਪੜਤਾਲੀ ਰਿਪੋਰਟ ਹੋਣ ਦੇ ਬਾਵਜੂਦ ਵੀ ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ।
ਬਿਲਕੁਲ।
ਇਸੇ ਤਰ੍ਹਾਂ ਇੱਕ ਖਾਲਿਦਪੁਰ ਦਾ ਮਸਲਾ ਹੈ।
ਹੂੰ
ਖਾਲਿਦਪੁਰ ਦੇ ਮਸਲੇ ਦੇ ਵਿੱਚ ਸਤਾਰਾਂ ਨੌ ਦੀ ਤਹਿਸੀਲਦਾਰ ਸਾਹਿਬ ਦੁਆਰਾ ਇਨਕੁਆਰੀ ਹੋਈ ਆ। ਉਹਦੇ ਵਿੱਚ ਉਹਨਾਂ ਨੇ ਪਾਇਆ ਹੈ ਵੀ ਜਿਹੜੀ ਅਟਾਰਨੀ ਹੋਈ ਸੀ ਉਹ ਗਲਤ ਸੀ, ਤੇ ਉਸ ਅਟਾਰਨੀ ਦੇ ਤਹਿਤ ਬੰਦੇ ਨੂੰ ਵੇਚਣ ਦਾ ਵੀ ਹੱਕ ਨਹੀਂ ਸੀਗਾ, ਤੇ ਉਹਦੇ ਜਿਹੜੇ ਖਸਰੇ ਨੰਬਰ ਸੀਗੇ ਉਹ ਹੋਰ ਸੀਗੇ।
ਹੂੰ ਹੂੰ ਬਿਲਕੁਲ।
ਉਹਨਾਂ ਦੇ ਆਧਾਰ ਪਰ ਵੀ ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ। ਹੁਣ ਦੇਖੋ, ਕੋਈ ਰਜਿਸਟਰੀ ਹੁੰਦੀ ਆ, ਉਹ ravenew ਡਿਪਾਰਟਮੈਂਟ ਦੇ ਅਧਿਕਾਰੀਆਂ ਨੇ ਦੇਖਣਾ ਹੈ ਵੀ ਇਹਦੇ ਵਿੱਚ ਖਸਰੇ ਨੰਬਰ ਸਹੀ ਆ, ਜਿੱਥੋਂ ਦੀ ਅਟਾਰਨੀ ਵਾਲੇ ਨੂੰ ਅਧਿਕਾਰ ਦਿੱਤਾ ਹੋਇਆ ਵੇਚਣੇ ਦਾ ਜ਼ਮੀਨ, ਉਹ ਇਹ ਦੋਹੇ ਚੀਜ਼ਾਂ ਅਧਿਕਾਰੀਆਂ ਨੇ ਨਹੀਂ ਦੇਖੀਆਂ, ਇਹਦੇ ਬਾਵਜੂਦ ਰਜਿਸਟਰੀ ਹੋਈ ਆ।
ਬਿਲਕੁਲ। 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 ਤਹਿਸੀਲਦਾਰ ਦੀ ਜਿਹੜੀ ਕਾਰਵਾਈ ਹੈ, ਤਹਿਸੀਲਦਾਰ ਜਿਵੇਂ ਜਿਹਨਾਂ ਰਜਿਸਟਰੀ ਕੀਤੀ ਹੈ, ਉਹਨਾਂ ਦੇ ਉੱਤੇ ਤੁਸੀਂ ਦੇਖਿਆ ਹੋਣਾ ਵੀ ਕਾਰਵਾਈ ਹੋਣੀ ਚਾਹੀਦੀ ਸੀ, ਲੇਕਿਨ ਹੋਈ ਨਹੀਂ ਹੈ।
ਦੇਖੋ, ਕਾਰਵਾਈ ਤਾਂ ਹੁਣ ਜਿਹੜਾ ਤੁਹਾਨੂੰ ਬੇਲੀ ਵਾਲਾ ਮਸਲਾ ਹੈ ਜੀ, ਮੈਂ ਡਾਕੂਮੈਂਟ ਵੀ ਦਿਖਾ ਦਿੰਦਾ ਸਾਰੇ।
ਹੂੰ
ਆਹ ਬੇਲੀ ਵਾਲੇ ਮਸਲੇ ਦਾ ਇੱਕ ਇੰਤਕਾਲ ਨੰਬਰ ਆ ਉੱਨੀ ਸੌ ਗਿਆਰਾਂ।
ਬਿਲਕੁਲ।
ਇਹ ਇੰਤਕਾਲ ਨੰਬਰ ਦੇ ਵਿੱਚ ਕੁਰਸੀਨਾਮਾ ਜਿਹੜਾ ਬਣਾਇਆ ਏ, ਇਹ ਕੁਰਸੀਨਾਮੇ ਦੇ ਵਿੱਚ ਇੱਕ ਜਗੀਰ ਕੌਰ ਵਿਧਵਾ ਦਿਖਾਈ ਆ, ਜਿਹੜੀ ਮੇਵਾ ਸਿੰਘ ਦੀ ਦਿਖਾਈ ਆ, ਤੇ ਪੁੱਤਰੀ ਦਿਖਾਈ ਆ ਪਰਮਜੀਤ ਕੌਰ।
ਹੂੰ ਜੀ।
ਇਹਨੇ ਇੱਕੀ ਬਾਰਾਂ ਵੀਹ ਸੌ ਚੌਵੀ ਦਾ ਡੈਥ ਸਰਟੀਫਿਕੇਟ ਲਗਾਇਆ ਮੇਵਾ ਸਿੰਘ ਦਾ ਵੀ ਮੈਂ ਮੇਵਾ ਸਿੰਘ ਦੀ ਵਾਰਸ ਆ ਤੇ ਸਾਡੇ ਨੂੰ ਪ੍ਰਾਪਰਟੀ ਦਰਜ ਕੀਤੀ ਜਾਵੇ ਜਿਹੜੀ ਬੇਲੀ ਪਿੰਡ 'ਚ ਆ।
ਹੂੰ ਬਿਲਕੁਲ।
ਹੁਣ ਇਹਦੇ 'ਚ ਕਿਆ ਹੋਇਆ, ਇਹ ਉੱਨੀ ਸੌ ਗਿਆਰਾਂ ਨੰਬਰ ਇੰਤਕਾਲ ਇਸ ਕਰਕੇ ਮਨਜ਼ੂਰ ਹੋ ਨਾ ਮਨਜ਼ੂਰ ਹੋ ਜਾਂਦਾ ਵੀ ਇਹਦੇ ਪਰ ਲੰਬੜਦਾਰ ਦੇ ਸਿਗਨੇਚਰ ਨੇ।
ਹੂੰ ਅੱਛਾ ਜੀ।
ਤੇ ਉਹਦੇ ਬਾਅਦ ਇਹ ਇੰਤਕਾਲ ਦਰਜ ਕਰਨੇ ਦੀ ਦਰਖਾਸਤ ਦਿੱਤੀ ਜਾਂਦੀ ਆ ਸੱਤ ਤਰੀਕ ਨੂੰ, ਸੱਤ ਪੰਜ ਵੀਹ ਸੌ ਪੱਚੀ ਨੂੰ, ਔਰ ਨਾ ਮਨਜ਼ੂਰ ਹੋ ਜਾਂਦਾ ਨੌ ਤਰੀਕ ਨੂੰ।
ਬਿਲਕੁਲ।
ਹੁਣ ਉਸ ਤੋਂ ਬਾਅਦ ਨਵਾਂ ਇੰਤਕਾਲ ਇੱਕ ਦਰਜ ਹੁੰਦਾ ਉੱਨੀ ਸੌ ਚੌਦਾਂ ਨੰਬਰ।
ਹੂੰ
ਜਿਹੜਾ ਉੱਨੀ ਸੌ ਚੌਦਾਂ ਨੰਬਰ ਆ, ਉਹ ਇੰਤਕਾਲ ਆ ਜਿਹੜਾ ਉਹ ਵੀਹ ਪੰਜ ਵੀਹ ਸੌ ਪੱਚੀ ਨੂੰ ਮਨਜ਼ੂਰ ਹੋ ਜਾਂਦਾ ਹੈ।
ਬਿਲਕੁਲ।
ਹੁਣ ਜਿਹੜਾ ਵੀਹ ਸੌ ਪੰਜ ਵਾਲਾ ਚੌਦਾਂ ਉੱਨੀ ਸੌ ਚੌਦਾਂ ਨੰਬਰ ਇੰਤਕਾਲ ਆ, ਇਹਦੇ ਕੁਰਸੀਨਾਮੇ ਦੇ ਵਿੱਚ ਨਵੀਂ ਉਹ ਗੱਲ ਆ ਗਈ।
ਅੱਛਾ।
ਇਹਦੇ 'ਚ ਨਵੀਂ ਗੱਲ ਇਹ ਆ ਗਈ ਵੀ ਉਹਦੇ 'ਚ ਦੋ ਵਾਰਸ ਦਿਖਾਏ ਸੀਗੇ, ਪਰਮਜੀਤ ਕੌਰ ਪੁੱਤਰੀ ਤੇ ਜਗੀਰ ਕੌਰ ਵਿਧਵਾ ਜਿਹੜੀ ਜਿੰਦਾ ਦਿਖਾਈ ਸੀ।
ਹੂੰ ਬਿਲਕੁਲ। ਜਿੰਦਾ।
ਪਰ ਇਹਦੇ ਵਿੱਚ ਨਵਾਂ ਕੁਰਸੀਨਾਮਾ ਜਿਹੜਾ ਬਣਿਆ, ਇਹਦੇ ਕੁਰਸੀਨਾਮੇ ਦੇ ਵਿੱਚ ਪਰਮਜੀਤ ਕੌਰ ਕੱਲੀ ਵਾਰਸ ਦਿਖਾਤੀ ਤੇ ਪਤਨੀ ਦਿਖਾਤੀ ਮੇਵਾ ਸਿੰਘ ਦੀ ਗੁਰਦੇਵ ਕੌਰ।
ਅੱਛਾ ਜੀ। ਅੱਛਾ ਜੀ।
ਜਦੋਂ ਕਿ ਉਹ ਤਿੰਨੇ ਔਰਤਾਂ ਨੂੰ ਨਾ ਤਾਂ ਪਰਮਜੀਤ ਕੌਰ ਨੂੰ ਮੇਵਾ ਸਿੰਘ ਜਾਣਦਾ, ਨਾ ਹੀ ਉਹ ਜਾਣਦਾ ਜਗੀਰ ਕੌਰ ਨੂੰ, ਨਾ ਹੀ ਜਾਣਦਾ ਗੁਰਦੇਵ ਨੂੰ ਵੀ ਕੌਣ ਸੀਗੀ ਇਹ ਜਿਹਦੀ ਡੈਥ ਹੋਈ ਆ।
ਹੂੰ ਬਿਲਕੁਲ।
ਉਹਨਾਂ ਦੀ ਆਪਣੀ ਪਤਨੀ ਦਾ ਨਾਮ ਹੈ ਦਲਜੀਤ ਕੌਰ।
ਦਲਜੀਤ, ਅੱਛਾ ਨਾਮ।
ਹਾਂ, ਮੇਵਾ ਸਿੰਘ ਦੀ ਪਤਨੀ ਦਾ ਨਾਮ ਦਲਜੀਤ ਕੌਰ ਹੈ ਤੇ ਉਹਨਾਂ ਦੇ ਤਿੰਨ ਪੁੱਤਰ ਆ ਤੇ ਤਿੰਨ ਪੁੱਤਰੀਆਂ।
ਬੱਲੇ ਬੱਲੇ, ਦੇਖੋ। ਅੱਛਾ ਜੀ।
ਫਿਰ ਐਡੀ ਨਲਾਇਕੀਆਂ ਕੌਣ ਕਰ ਰਿਹਾ ਇਹ? ਔਰ ਇਹ ਗਲਤ ਹੋਣ ਦੇ ਬਾਵਜੂਦ ਕੁਝ ਕੁ ਦਿਨਾਂ ਬਾਅਦ ਤੇਰਾਂ ਛੇ ਨੂੰ ਇਹੀ ਜ਼ਮੀਨ ਅੱਗੇ ਵੇਚ ਦਿੱਤੀ ਜਾਂਦੀ ਆ।
ਹੂੰ ਅੱਛਾ ਜੀ।
ਅੱਗੇ ਵੀ ਵਿਕੀ ਹੈ ਜ਼ਮੀਨ।
ਜ਼ਮੀਨ ਅੱਗੇ ਵੀ ਗਈ, ਠੀਕ ਹੈ।
ਹਾਂਜੀ, ਹੁਣ ਆਪਾਂ ਕਿੱਦਾਂ ਕਹਿ ਦੂੰਗੇ ਵੀ ਇਹ ਬਿਨਾਂ ਪਟਵਾਰੀ ਦੀ ਮਿਲੀ ਭੁਗਤ ਤੇ ਕੁਰਸੀਨਾਮਾ ਦਰਜ ਹੋਇਆ? ਕਿਉਂਕਿ ਜਿਹੜਾ ਕੁਰਸੀਨਾਮਾ ਪਹਿਲਾਂ ਬਣਾਇਆ ਉਹਦੇ ਪਰ ਨਾ ਮਨਜ਼ੂਰ ਹੋਣ ਦਾ ਕਾਰਨ ਸੀਗਾ ਵੀ ਉਹਦੇ ਉਸ ਪਰ ਲੰਬੜਦਾਰ ਦੇ ਸਿਗਨੇਚਰ ਨਹੀਂ ਸੀਗੇ, ਤੇ ਇਸ ਦਾ ਮਤਲਬ ਇਹ ਹੈ ਵੀ ਕੁਰਸੀਨਾਮਾ ਪਟਵਾਰੀ ਨੇ ਬਣਾਇਆ।
ਹੂੰ ਬਿਲਕੁਲ ਜੀ, ਬਿਲਕੁਲ। ਬਸ ਸੋਰੀ।
ਫਿਰ ਅਗਲਾ ਕੁਰਸੀਨਾਮੇ ਦੇ ਵਿੱਚ ਉਹੀ ਸਿੰਪਲ ਇੱਕੇ ਦਰਖਾਸਤ ਪਰ ਨਵੇਂ ਫੇਰ ਆ ਗਏ। ਹੁਣ ਗੁਰਦੇਵ ਕੌਰ ਕਿੱਦਾਂ ਆ ਗਈ ਜੇ ਪਹਿਲਾਂ ਜਗੀਰ ਕੌਰ ਸੀਗੀ?
ਹੂੰ
ਗੁਰਦੇਵ ਕੌਰ ਦਾ ਡੈਥ ਸਰਟੀਫਿਕੇਟ ਕਿਹਨੇ ਦੇਖਣਾ ਤਾਂ?
ਹੂੰ
ਰੂਲ ਇਹ ਕਹਿੰਦਾ ਏ ਵੀ ਜੇਕਰ ਕਿਸੇ ਇੰਤਕਾਲ ਨੂੰ ਦਰਜ ਕਰ ਦਿੱਤਾ ਗਿਆ ਹੈ ਤਾਂ ਉਹਦੀ ਅਪੀਲ ਨਾ ਮਨਜ਼ੂਰ ਹੋਣ ਦੇ ਬਾਅਦ ਅਪੀਲ ਪਾਈ ਜਾ ਸਕਦੀ ਹੈ ਜਾਂ ਰਿਵਿਊ ਕਰਾਇਆ ਜਾ ਸਕਦਾ।
ਬਿਲਕੁਲ।
ਇਹ ਦੋਹੇ ਚੀਜ਼ਾਂ ਦੇ ਇਲਾਵਾ ਨਵਾਂ ਇੰਤਕਾਲ ਦਰਜ ਕੀਤਾ।
ਹੂੰ
ਇਹ ਤਾਂ ਖਾਲਿਦ ਇਹ ਹੈਗਾ ਬੇਲੀ ਪਿੰਡ ਦਾ ਮਸਲਾ।
ਬਿਲਕੁਲ।
ਤੇ ਇਸੇ ਤਰ੍ਹਾਂ ਜਿਹੜਾ ਮਸਲਾ ਏ ਜਿਹੜਾ ਖਾਲਿਦਪੁਰ ਵਾਲਾ ਤੁਹਾਡੇ ਧਿਆਨ 'ਚ ਲਿਆਂਦਾ ਹੈ,
ਜੀ।
ਉਹਦੀ ਜਿਹੜੀ ਇਨਕੁਆਰੀ ਆ ਉਹ ਤਹਿਸੀਲਦਾਰ ਸਾਹਿਬ ਦੀ ਆਹ ਕੀਤੀ ਹੋਈ ਆ।
ਬਿਲਕੁਲ।
ਠੀਕ ਹੈ ਜੀ, ਇਹਦੇ ਵਿੱਚ ਉਹਨਾਂ ਨੇ ਆਪਣੇ ਅਧਿਕਾਰੀਆਂ ਤੇ ਕੋਈ ਕਾਰਵਾਈ ਨਹੀਂ ਲਿਖੀ।
ਅੱਛਾ।
ਠੀਕ ਹੈ ਜੀ, ਇਹਦੇ ਪਰ ਸਿਰਫ ਲਿਖੀ ਹੈ ਕਾਰਵਾਈ ਵੇਚਣ ਵਾਲਿਆਂ ਪਰ, ਜਿਨ੍ਹਾਂ ਨੇ ਵੇਚੀ ਹੈ ਜ਼ਮੀਨ।
ਅੱਛਾ ਜੀ। ਹੂੰ
ਹੁਣ ਚਲੋ ਕਾਰਵਾਈ ਨਹੀਂ ਹੋਈ ਤਾਂ ਪਰਚਾ ਕਾਰਵਾਈ ਆਪਣੇ ਵਾਲੇ ਪਰ ਵੀ ਨਹੀਂ ਲਿਖੀ, ਅੱਗੇ ਕਾਰਵਾਈ ਵੀ ਨਹੀਂ ਹੋਈ। ਇਹ ਹਾਂ, ਪੜਤਾਲੀਆ ਰਿਪੋਰਟ ਉੱਥੀ ਰਹਿ ਗਈ, ਇਹ ਲਿਖੀ ਲਿਖਾਈ ਰਹਿ ਗਈ।
ਉਹ ਵੀ ਨਹੀਂ ਹੈਗੀ। ਲਿਖੀ ਲਿਖੀ ਲਿਖਾਈ ਰਹਿ ਗਈ, ਬਿਲਕੁਲ।
ਹੁਣ ਇਹਦੇ 'ਚ ਕਿਆ ਹੋਇਆ? ਇਹਦੇ 'ਚ ਤਾਂ ਇੱਕ ਪਾਵਰ ਆਫ ਅਟਾਰਨੀ ਬਣਦੀ ਆ ਗਾਜ਼ੀਆਬਾਦ।
ਅੱਛਾ।
ਜਿਹੜੀ ਪਾਵਰ ਆਫ ਅਟਾਰਨੀ ਗਾਜ਼ੀਆਬਾਦ ਬਣਦੀ ਆ, ਆ ਉਹਦੇ ਵਿੱਚ ਬਕਾਇਦਾ ਲਿਖਿਆ ਹੋਇਆ ਹੈ, ਆ ਤੁਸੀਂ ਦੇਖ ਸਕਦੇ ਆ, इस मुख्तियारनामा विलेख के द्वारा किसी भी अचल संपत्ति को विक्रय करने के लिए मुख्तियार को अधिकृत नहीं किया गया। ਹੁਣ ਜਦੋਂ ਵੇਚਣੇ ਦਾ ਹੀ ਕਿਸੇ ਨੂੰ ਜ਼ਮੀਨ ਦਾ ਰਾਈਟ ਹੈ ਨਹੀਂ, ਤਾਂ ਉਹ ਜ਼ਮੀਨ ਕਿੱਦਾਂ ਵੇਚ ਗਿਆ?
ਕਿੱਦਾਂ ਵੇਚ?
ਉਹਦੇ ਬਾਅਦ ਸਭ ਤੋਂ ਬੜੀ ਗੱਲ ਇਹ ਆ, ਤੁਹਾਨੂੰ ਇਹਦੇ ਖਸਰੇ ਨੰਬਰ ਵੀ ਦਿਖਾਉਂਦਾ, ਜਿਹੜੀ ਰਜਿਸਟਰੀ ਆ ਉਹਦੀ ਕਾਪੀ ਵੀ ਦਿਖਾਉਂਦਾ ਤੁਹਾਨੂੰ ਮੈਂ। ਇਹ ਆਹ ਰਜਿਸਟਰੀ ਹੋਈ ਹੈ ਇਹਦੀ, ਆਹ ਰਜਿਸਟਰੀ।
ਬਿਲਕੁਲ।
ਇਹ ਰਜਿਸਟਰੀ ਦੇ ਵਿੱਚ ਵਸੀਕੇ ਨੰਬਰ ਚਾਰ ਸੌ ਚੁਤਾਲੀ ਦੇ, ਵਸੀਕਾ ਨੰਬਰ ਚਾਰ ਸੌ ਚੁਤਾਲੀ ਆ, ਜਿਹੜਾ ਗਾਜ਼ੀਆਬਾਦ ਰਜਿਸਟਰਡ ਹੋਇਆ ਉਨੱਤੀ ਪੰਜ ਵੀਹ ਸੌ ਚੌਵੀ ਨੂੰ।
ਹੂੰ ਬਿਲਕੁਲ
ਹੁਣ ਇਹਦੇ ਖਸਰੇ ਨੰਬਰ ਦੇਖੋ ਜੀ ਰਜਿਸਟਰੀ ਦੇ, ਉੱਨੀ ਦੀ ਮਸਤੀਲ ਨੌ ਬਟੇ ਦੋ।
ਜੀ।
ਠੀਕ ਹੈ ਜੀ, ਇਹ ਸਾਰੇ ਉੱਨੀ ਦੀ ਮਸਤੀਲ ਵਾਲੇ ਆ ਜਿਹੜੇ ਰਜਿਸਟਰੀ ਕੀਤੀ ਆ।
ਹੂੰ
ਇਹ Ropar ਰਜਿਸਟਰੀ ਹੋਈ ਆ। ਠੀਕ ਹੈ ਜੀ, ਹੁਣ ਇਹ ਰਜਿਸਟਰੀ Ropar ਹੋ ਰਹੀ ਆ ਤੇਈ ਜੁਲਾਈ ਵੀਹ ਸੌ ਚੌਵੀ ਨੂੰ, ਵਸੀਕਾ ਨੰਬਰ ਚੌਦਾਂ ਸੌ ਪੰਤਾਲੀ।
ਬਿਲਕੁਲ।
ਹੁਣ ਜਿਹੜੀ ਜਿਹੜੀ ਅਟਾਰਨੀ ਬਣ ਕੇ ਆਈ ਸੀ ਗਾਜ਼ੀਆਬਾਦ, ਜਿਹਦੇ ਬਿਹਾਫ ਪਰ ਰਜਿਸਟਰੀ ਹੋਈ ਆ, ਪਹਿਲਾਂ ਤਾਂ ਮੈਂ ਤੁਹਾਨੂੰ ਉਹ ਦਿਖਾਈ ਦਿੱਤਾ ਵੀ ਉਹਦੇ ਵਿੱਚ ਵੇਚਣ ਦਾ ਅਧਿਕਾਰ ਹੈ ਨਹੀਂ।
ਜੀ, ਦਿਖਾਈ ਹੂੰ
ਹੁਣ ਉਹੀ ਰਜਿਸਟਰੀ ਦੇ ਪਾਵਰ ਆਫ ਅਟਾਰਨੀ ਦੇ ਵਿੱਚ ਖਸਰੇ ਨੰਬਰ ਦੇਖੋ, ਉਧਰ ਉੱਨੀ ਦੀ ਮਸਤੀਲ ਵਾਲੇ ਤੇ ਇਹਦੇ ਪੰਦਰਾਂ ਦੀ ਮਸਤੀਲ ਬਟੇ ਵਾਲੇ ਆ।
ਹੂੰ ਸਾਰੇ।
ਹਾਂ, ਪੰਦਰਾਂ ਦੀ ਮਸਤੀਲ ਵਾਲੇ ਆ। ਹੁਣ ਤੁਸੀਂ ਇਹ ਦੱਸੋ, ਫਿਰ ਕਈਆਂ ਨੇ ਕਹਿਣਾ ਵੀ ਵਸੀਕਾ ਨੰਬਰ ਨਹੀਂ ਦਿਖਾਇਆ ਇਹਦਾ।
ਯਾਨੀ ਕਿ ਹੂੰ
ਵਸੀਕਾ ਨੰਬਰ ਵੀ ਮੈਂ ਦਿਖਾ ਦਿੰਦਾ ਵੀ ਇਹ ਵਸੀਕਾ ਨੰਬਰ ਉਹੀ ਹੈ। ਇਹ ਆ ਲਓ, ਗਾਜ਼ੀਆਬਾਦ ਵਾਲੀ ਅਟਾਰਨੀ ਦਾ ਚਾਰ ਸੌ ਚੁਤਾਲੀ ਉਨੱਤੀ ਪੰਜ ਵੀਹ ਸੌ ਚੌਵੀ। ਹੁਣ ਤੁਸੀਂ ਇਹ ਦੱਸੋ ਵੀ ਆਮ ਬੰਦਾ ਇਹ ਦੇਖ ਕੇ ਦੱਸ ਸਕਦਾ ਹੈ ਵੀ ਨਾ ਤਾਂ ਉਹਨੂੰ ਜ਼ਮੀਨ ਵੇਚਣ ਦਾ ਹੱਕ ਦਾ, ਨਾ ਉਹਦਾ ਖਸਰਾ ਨੰਬਰ ਸਹੀ ਤੇ ਫਿਰ ਇਹ ਜ਼ਮੀਨਾਂ ਸੇਲ ਕਿੱਦਾਂ ਹੋ ਰਹੀਆਂ?
ਬਿਲਕੁਲ,
ਤਾਂ ਇਹ ਕਿਹੜਾ ਮਹਿਕਮੇ ਵਾਲਾ ਅਧਿਕਾਰੀ ਆ ਵੀ ਜਿਹੜਾ ਉੱਚ ਅਧਿਕਾਰੀ ਆ ਵੀ ਜਿਹੜਾ ਇਹਨਾਂ ਨੂੰ ਇੰਨੀਆਂ ਗਲਤੀਆਂ ਹੋਣ ਦੇ ਬਾਵਜੂਦ ਵੀ ਬਚਾ ਰਿਹਾ ਹੈ?
ਬਿਲਕੁਲ। ਤੇ ਦੂਜੀ ਗੱਲ ਇੱਕ ਹੋਰ ਹੈ, ਜਿਹੜੇ ਤੁਸੀਂ ਮੈਂ ਦੇਖ ਰਿਹਾ ਕੇਸ ਦੇ ਵਿੱਚ ਇਨਕੁਆਇਰੀਆਂ ਹੋਈਆਂ, ਉਹਦੇ ਬਾਈ ਨੇਮ ਤੁਹਾਡੇ ਕੋਲ ਸਾਰਾ ਕੁਝ ਹੈਗਾ ਤੇ ਉਹ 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 ਜਿਹੜੇ ਅਫਸਰ ਅੱਜ ਵੀ ਇੱਥੇ ਘੁੰਮ ਰਹੇ ਨੇ।
ਜੀ। ਦੇਖੋ, ਅੱਜ ਤੱਕ ਕਿਸੇ ਵੀ ਅਧਿਕਾਰੀ ਨੂੰ ਨਾ ਤਾਂ ਸਸਪੈਂਡ ਕੀਤਾ ਗਿਆ ਨੌਕਰੀ ਤੇ, ਨਾ ਬਰਖਾਸਤ ਕੀਤਾ ਗਿਆ।
ਹੂੰ ਹੂੰ
ਜਦੋਂ ਕਿ ਜਦੋਂ ਉਹਨਾਂ ਦੀਆਂ ਦਰਖਾਸਤਾਂ, ਕੰਪਲੇਂਟਾਂ ਉਹਨਾਂ ਦੇ ਖਿਲਾਫ ਪਹੁੰਚ ਗਈਆਂ ਅਧਿਕਾਰੀਆਂ ਖਿਲਾਫ, ਪਹਿਲੀ ਤਾਂ ਇਨਕੁਆਰੀ ਤੇ ਕਾਰਵਾਈ ਪੜਤਾਲੀ ਕਾਰਵਾਈ ਸ਼ੁਰੂ ਕਰਨੇ ਦੇ ਪਹਿਲਾਂ ਉਸ ਅਧਿਕਾਰੀ ਨੂੰ ਸਸਪੈਂਡ ਕੀਤਾ ਜਾਂਦਾ ਤਾਂ ਜੋ ਰਿਕਾਰਡ ਨਾਲ ਛੇੜਛਾੜ ਨਾ ਕਰ ਸਕੇ ਕਿਸੇ ਪ੍ਰਕਾਰ ਦੀ।
ਬਿਲਕੁਲ, ਦੁਬਾਰੇ ਦੁਬਾਰੇ। ਹਾਂ
ਪਰ ਹੁਣ ਮਹਿਕਮਾ ਫੇਰ ਉਹੀ ਗੱਲ ਆ ਗਈ ਵੀ ਇਹੋ ਜਿਹਾ ਕਿਹੜਾ ਉੱਚ ਅਧਿਕਾਰੀ ਆ ਜਿਹੜਾ ਇਹਨਾਂ ਨੂੰ ਬਚਾ ਰਿਹਾ ਹੈ, ਜਾਂ ਤਾਂ ਇਹਨਾਂ ਕੋਲ ਉਹ ਉੱਚ ਅਧਿਕਾਰੀ ਦੇ ਕੋਈ ਇਹੋ ਜਿਹੇ ਸਬੂਤ ਆ ਵੀ ਜਿਹਦੇ ਉਹ ਡਰਦਾ ਮਾਰਾ ਇਹ ਕਾਰਵਾਈਆਂ ਨਹੀਂ ਕਰ ਰਿਹਾ।
ਹਾਂ, ਜਿਹੜੇ ਕਿ ਡਰਦਾ ਮਾਰਿਆ। ਹਾਂ
ਠੀਕ ਆ, ਵੀ ਕੱਲ ਨੂੰ ਕਿਤੇ ਮੇਰੇ ਸਬੂਤ ਆ ਜਿਹੜੇ ਉਜਾਗਰ ਨਾ ਹੋ ਜਾਣ, ਮੈਨੂੰ ਤਾਂ ਇਹ ਲੱਗ ਰਿਹਾ ਹੈ।
ਬਿਲਕੁਲ, ਕਿਉਂਕਿ ਇੱਕ ਦੂਜੇ ਦੀ ਜਿਹੜੀ ਹੈ ਕਹਿੰਦੇ ਵੀ ਉਹ ਉਹ ਉਹਦੇ ਕਮਜ਼ੋਰੀ ਜਾਣਦਾ, ਉਹਦੀ ਕਮਜ਼ੋਰੀ ਜਾਣਦਾ, ਇਸ ਕਰਕੇ ਸਾਰੇ ਹੀ ਗਾਣੇ ਲੱਗਦੇ ਸਾਨੂੰ।
ਦੇਖੋ, ਕਾਣੇ ਨਹੀਂ ਕਹਿ ਸਕਦੇ, ਸਬੂਤਾਂ ਦੀ ਸਬੂਤ ਲਗਾਉਣੇ ਵਾਲੇ ਕਹਿ ਸਕਦੇ ਆ।
ਹਾਂ
ਹਾਂ, ਵੀ ਕਿਸੇ ਨਾ ਕਿਸੇ ਤਰ੍ਹਾਂ ਇਹਨਾਂ ਕੋਲ ਉੱਚ ਅਧਿਕਾਰੀਆਂ ਦੇ ਸਬੂਤ ਹੋਣਗੇ ਵੀ ਦੇਖੋ ਜੇ ਤਾਂ ਮੈਂ ਫਸਿਆ ਤਾਂ ਮੈਂ ਤਾਂ ਤੈਨੂੰ ਲੈ ਕੇ ਫਸੂੰਗਾ ਵੀਰਾ।
ਹੂੰ ਤੈਨੂੰ ਲਿਖ ਨਾਲ। ਹਾਂ, ਸਹੀ
ਇਹ ਹੋ ਸਕਦਾ ਵੀ ਜੇ ਤਾਂ ਮੈਂ ਗਿਆ ਤਾਂ ਤੈਨੂੰ ਨਾਲ ਲੈ ਕੇ ਜਾਊਂਗਾ। ਕਹਿੰਦਾ ਚੱਲ ਵੀ ਗੱਡੀ ਹੈ ਨਾ, ਵੀ ਮੈਂ ਬੱਸ ਤਾਂ ਲੈ ਕੇ ਜਾਊਂਗਾ ਪਰ ਖਾਲੀ ਨਹੀਂ ਜਾਂਦਾ ਮਿੱਤਰੋ, ਨਾਲ ਲੈ ਕੇ ਜਾਊਂਗਾ। ਉਹ ਕੰਮ ਹੋਇਆ ਪਿਆ।
ਸਹੀ ਗੱਲ ਹੈ। ਇੱਕ ਤੁਸੀਂ ਐਫ ਆਈ ਆਰ ਵੀ ਦਿਖਾ ਰਹੇ ਸੀ ਕੋਈ, ਜੋ ਐਫ ਆਈ ਆਰ ਕੀ ਸੀ ਉਹ?
ਦੇਖੋ, ਉਹ ਜਿਹੜੀ ਇੱਕ ਐਫ ਆਈ ਆਰ ਤਾਜ਼ੀ ਹੋਈ ਆ ਮਸਲਾ, ਉਹਦੇ 'ਚ ਵੀ ਬੰਦਿਆਂ ਨੇ ਮਾਲ ਮਹਿਕਮੇ ਦੇ ਅਧਿਕਾਰੀਆਂ ਨਾਲ ਮਿਲ ਕੇ ਜਿਹੜਾ ਰਿਕਾਰਡ ਆ ਉਹ ਬਰਦਾਰ ਪਿੰਡ ਦੀ ਆ, ਉਹ ਹੁਣੇ ਐਫ ਆਈ ਆਰ ਨੰਬਰ ਇੱਕ ਹੋਈ ਆ।
ਹਾਂ, ਬਿਲਕੁਲ। ਹੂੰ
ਉਹਦੇ 'ਚ ਵੀ ਕੁਝ ਬੰਦਿਆਂ ਨੇ ਮਿਲ ਕੇ ਰਿਕਾਰਡ ਦੇ ਵਿੱਚ ਜਦੋਂ ਪੰਜ ਪੰਜ ਸਾਲੀ ਬਣਦੀ ਆ ਜਮ੍ਹਾਂ ਬੰਦੀਆਂ, ਉਹਦੇ ਵਿੱਚ ਆਪਣੇ ਨੂੰ ਜ਼ਮੀਨ ਕਰਾ ਲਈ, ਉਹਦੇ ਬਾਅਦ ਅੱਗੇ ਕਈ ਬੰਦਿਆਂ ਨੂੰ ਵੇਚਦੇ, ਉਹ ਤੀਹ ਪੈਂਤੀ ਦੇ ਕਿੱਲੇ ਦੇ ਲਗਭਗ ਬਣਦੀ ਆ।
ਹੂੰ
ਉਹਦੇ 'ਚ ਵੀ sdm ਨੇ ਇਨਕੁਆਇਰੀ ਕੀਤੀ, ਉਹਦੇ 'ਚ ਵੀ ਇਹੀ ਚੀਜ਼ ਆਈ, ਠੀਕ ਆ, ਵੀ ਕਾਰਵਾਈ ਮਾਲ ਮਹਿਕਮੇ ਦੇ ਅਧਿਕਾਰੀਆਂ ਪਰ ਕਰਨੀ ਬਣਦੀ ਆ, ਪਰ ਹੁਣ ਮਾਲ ਮਹਿਕਮੇ ਦੇ ਅਧਿਕਾਰੀਆਂ ਪਰ ਕਾਰਵਾਈ ਕੌਣ ਕਰੇ?
ਬਿਲਕੁਲ। ਹੂੰ ਸਤਨਾਮ ਜੀ, ਇਸ ਤਰ੍ਹਾਂ ਦੇ ਬੜੇ ਲੋਕ ਹੈ ਜਿਹੜੇ ਇਸ ਤਰ੍ਹਾਂ ਲੈ ਕੇ ਕਾਗਜ਼ ਲੈ ਕੇ ਘੁੰਮ ਰਹੇ ਨੇ, ਸਾਰੇ ਮੀਡੀਆ ਦੇ ਚੱਕਰ ਲਾ ਰਹੇ ਨੇ, ਕਦੇ ਕਿਸੇ ਦੇ ਚੱਕਰ ਲਾ ਰਹੇ ਨੇ। ਮੈਂ ਦੇਖਿਆ Ropar ਦੇ ਵਿੱਚ ਵੀ ਉਹ ਹਰ ਇੱਕ ਚੀਜ਼ ਕਾਗਜ਼ਾਂ ਦੇ ਹਿਸਾਬ ਨਾਲ ਸਾਰਾ ਕੁਝ ਉਹ ਹੁੰਦਾ ਵੀ ਵਾਕਈ ਗਲਤ ਹੈ, ਪਰ ਕਾਰਵਾਈ ਕਿਸੇ ਤੇ ਨਹੀਂ ਹੁੰਦੀ। ਆ ਪਿਛਲੇ ਦਿਨ ਵੀ ਇੱਕ ਪ੍ਰੈਸ ਕਾਨਫਰੰਸ ਹੋਈ ਹੈ, ਉਹਨਾਂ ਨੇ ਵੀ ਸਾਰੇ ਇਕੱਲੇ ਇਕੱਲੇ ਡਾਕੂਮੈਂਟ ਦੱਸੇ ਆ, ਪਰ ਲੇਕਿਨ ਆਖਿਰ ਕਿਉਂ ਨਹੀਂ ਕਾਰਵਾਈ ਹੋ ਰਹੀ? ਮੁੱਖ ਮੰਤਰੀ ਸਾਹਿਬ ਕਿਉਂ ਨਹੀਂ ਇੱਧਰ ਧਿਆਨ ਦੇ ਰਹੇ?
ਦੇਖੋ, ਸਾਡੀ ਇਹੀ, ਮੈਂ ਤਾਂ ਇਹੀ ਤੁਹਾਡੇ ਚੈਨਲ ਦੇ ਥਰੂ ਮਾਧਿਅਮ ਨਾਲ ਇਹ ਗੱਲ ਆਪਣਾ ਪੱਖ ਰੱਖਣਾ ਚਾਹੁੰਦਾ ਹੈ ਔਰ ਮੰਗ ਕਰਨਾ ਚਾਹੁੰਦਾ ਹੈ ਵੀ ਸੀਐਮ ਸਾਹਿਬ, ਸਾਨੂੰ ਸਾਡੀ ਤੁਹਾਡੇ ਤੱਕ ਬੇਨਤੀ ਆ ਵੀ Ropar ਦੇ ਮਾਲ ਮਹਿਕਮੇ ਨੂੰ ਆ ਕੇ ਚੈੱਕ ਕਰੋ, ਚਾਹੇ ਆਪ ਕਰੋ, ਚਾਹੇ ਵਿਜੀਲੈਂਸ ਤੇ ਕਰਾਓ, ਚਾਹੇ ਆਪਣੇ ਮਾਲ ਮੰਤਰੀ ਸਾਹਿਬ ਤੇ ਕਰਾਓ, ਚਾਹੇ ਕਿਸੇ ਦੀ ਵੀ ਡਿਊਟੀ ਲਾਓ, ਇੱਥੇ ਦੀ ਜਾਂਚ ਹੋਣੀ ਚਾਹੀਦੀ ਹੈ, ਕਿਉਂਕਿ ਕੁਝ ਸਮੇਂ ਦੇ ਵਿੱਚ ਐਨੇ ਮਸਲੇ ਆਉਣੇ ਇੱਕ ਵੱਡੀ ਜਿਹੜੀ ਹੈਗੀ ਆ ਮਿਲੀ ਭੁਗਤ ਦੀ ਉਹ ਆ ਇਹ ਨਿਸ਼ਾਨੀ, ਤੇ ਕਿਹੜੇ ਲੈਂਡ ਮਾਫੀਆ ਨਾਲੇ ਮਿਲ ਕੇ ਹੋ ਰਿਹਾ ਹੈ ਕੰਮ, ਤੇ ਇਹਦੀ ਜਾਂਚ ਬਣਦੀ ਆ। ਤੇ ਬਾਕੀ ਤੁਹਾਨੂੰ ਵੀ ਪਤਾ ਹੈ, ਕੁਝ ਕੁ ਸਮਾਂ ਪਹਿਲਾਂ ਇੱਕ ਪੀਟੀਸੀ ਨਿਊਜ਼ ਤੇ ਵੀ ਖਬਰਾਂ ਚੱਲੀਆਂ, ਤੁਸੀਂ ਵੀ ਬੱਗਾ ਜੀ ਸ਼ਾਇਦ ਕਵਰ ਕੀਤੀਆਂ ਉਹ, ਠੀਕ ਆ।
ਜੀ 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 ਜੀ।
ਉਹਦੇ ਵਿੱਚ ਬਰਦਾਰ ਪਿੰਡ ਦੇ ਵਿੱਚ ਪੈਂਹਠ ਰਜਿਸਟਰੀਆਂ ਹੋਈਆਂ ਜਿਨ੍ਹਾਂ ਦੇ ਇੰਤਕਾਲ ਨਾ ਮਨਜ਼ੂਰ ਕੀਤੇ, ਉਹ ਵੀ ਆਹੀ ਦੋ ਚਾਰ ਮਹੀਨਿਆਂ ਦੀਆਂ ਗੱਲਾਂ ਹੈ।
ਹੂੰ ਬਿਲਕੁਲ,
ਹੁਣ ਹਾਂ, ਉਹਦੇ ਵਿੱਚ ਵੀ ਕੋਈ ਅਧਿਕਾਰੀ ਤੇ ਕਾਰਵਾਈ ਨਹੀਂ।
ਥੋੜੇ ਦਿਨਾਂ ਦੀ ਗੱਲ ਹੈ ਜੀ। ਹਾਂ,
ਇਹ ਕਿਆ ਹੋ ਰਿਹਾ ਹੈ ਵੀ ਮਾਲ ਮਹਿਕਮੇ ਦੇ ਅਧਿਕਾਰੀਆਂ ਤੇ ਕਾਰਵਾਈ ਨਹੀਂ ਹੋ ਰਹੀ, ਲੋਕਾਂ ਦੇ ਜਿਨ੍ਹਾਂ ਨੇ ਖਰੀਦਦਾਰ ਆ ਜਾਂ ਵੇਚਦਾਰ ਆ, ਇਹਨਾਂ ਤੇ ਕਾਰਵਾਈ ਹੋ ਰਹੀ ਆ। ਕਿਉਂਕਿ ਹੁਣ ਤੁਸੀਂ ਵੀ ਦੇਖੋ, ਕੋਈ ਮਾਲ ਮਹਿਕਮੇ ਦਾ ਰਿਕਾਰਡ ਤਾਂ ਮਾਲ ਮਹਿਕਮੇ ਦੇ ਅਧਿਕਾਰੀਆਂ ਕੋਲ ਹੁੰਦਾ ਹੈ ਨਾ, ਉਹ ਸਾਡੇ ਕਿਸੇ ਕਿਸੇ ਵੀ ਪ੍ਰਾਈਵੇਟ ਬੰਦੇ ਕੋਲ ਤਾਂ ਹੋ ਨਹੀਂ ਸਕਦਾ।
ਹੂੰ ਨਹੀਂ ਹੋ ਸਕਦਾ, ਨਹੀਂ ਹੋ ਸਕਦਾ।
ਜੇ ਰਿਕਾਰਡ ਨਾਲ ਛੇੜਛਾੜ ਹੋਈ ਆ ਜਾਂ ਰਿਕਾਰਡ ਦੇ ਵਿੱਚ ਕੋਈ ਚੀਜ਼ ਬਦਲੀ ਗਈ ਆ, ਉਹ ਮਾਲ ਮਹਿਕਮੇ ਦੇ ਅਧਿਕਾਰੀਆਂ ਦੇ ਬਗੈਰ ਨਹੀਂ ਬਦਲ ਹੋ ਸਕਦੀ।
ਬਿਲਕੁਲ
ਇਸ ਕਰਕੇ ਪਰਚਾ ਮਾਲ ਮਹਿਕਮੇ ਦੇ ਅਧਿਕਾਰੀਆਂ ਪਰ ਵੀ ਹੋਣਾ ਚਾਹੀਦਾ ਹੈ, ਠੀਕ ਆ।
ਬਿਲਕੁਲ।
ਜੇਕਰ ਕਾਰਵਾਈ ਉਹ ਨਹੀਂ ਕੋਈ ਕਰਨੀ, ਕਾਰਵਾਈਆਂ ਬੰਦੇ ਕਰਨੀਆਂ, ਫਿਰ ਤਾਂ ਮੈਂ ਅੱਜ ਆਪਣੇ ਫੇਸਬੁੱਕ ਤੇ ਵੀ ਇਹੀ ਮੰਗ ਕੀਤੀ ਹੈ ਵੀ ਫਿਰ ਤਾਂ ਜਿਹੜੀ ਕਰਪਸ਼ਨ ਹੈ ਉਹਨੂੰ ਲੀਗਲਾਈਜ਼ ਕਰ ਦੇਣਾ ਚਾਹੀਦਾ ਹੈ, ਕਿਉਂਕਿ ਇਹਨਾਂ ਨੂੰ ਖੁੱਲੀ ਛੁੱਟੀ ਦੇ ਦਿਓ ਬਾਈ, ਜਿਹਦੀ ਮਰਜ਼ੀ ਜ਼ਮੀਨ ਵੇਚੋ, ਜੋ ਮਰਜ਼ੀ ਕਰੋ, ਤੁਹਾਡੇ ਕੋਲ ਕੋਈ ਕਾਰਵਾਈ ਨਹੀਂ ਹੋਣੀ।
ਹੂੰ ਕੋਈ ਕਾਰਵਾਈ ਨਹੀਂ ਹੋਣੀ।
ਇਹ ਆ।
ਅੱਛਾ, ਦੂਜੀ ਗੱਲ ਇੱਕ ਹੋਰ ਹੈ, ਹੁਣ ਤੁਸੀਂ ਇਸ ਤੋਂ ਬਾਅਦ ਅਗਲੀ ਕੀ ਕਾਰਵਾਈ ਤੁਹਾਡੇ ਵੱਲੋਂ ਹੁੰਦੀ ਆ ਰਹੀ?
ਦੇਖੋ, ਹੁਣ ਜਿਹੜਾ ਮੇਵਾ ਸਿੰਘ ਜੀ ਵਾਲਾ ਮਸਲਾ ਹੈ, ਇਹ ਐਸਸੀ ਭਾਈਚਾਰੇ ਨਾਲ ਸੰਬੰਧ ਰੱਖਦੇ ਆ।
ਬਿਲਕੁਲ।
ਇਸ ਕਰਕੇ ਸਾਡੀ ਹੁਣ ਇਹਨਾਂ ਦੀ ਐਸਸੀ ਭਾਈਚਾਰੇ ਦੇ ਹੋਣ ਕਰਕੇ ਅਸੀਂ ਇਹਨਾਂ ਦੀ ਜਿਹੜੀ ਇੱਕ ਦਰਖਾਸਤ ਆ, ਉਹ ਐਸਸੀ ਕਮਿਸ਼ਨ ਨੂੰ ਵੀ ਪਾਈ ਹੈ, ਜਿਹੜੀ ਕਿ ਜਸਵੀਰ ਸਿੰਘ ਗੜੀ ਜੀ ਕੋਲ, ਚੇਅਰਮੈਨ ਸਾਹਿਬ ਕੋਲ ਚੱਲਦੀ ਆ। ਹੁਣ ਸਾਨੂੰ ਦੇਖੋ, ਅਸੀਂ ਹਰ ਰੋਜ਼ ਉਹਨਾਂ ਦੀਆਂ ਵੀਡੀਓ ਦੇਖਦੇ ਆ, ਸਾਨੂੰ ਉਹਨਾਂ ਕੋਲ ਪੂਰਾ ਯਕੀਨ ਆ ਵੀ ਗੜੀ ਸਾਹਿਬ ਇਸ ਮਸਲੇ ਨੂੰ ਗੰਭੀਰਤਾ ਨਾਲ ਲੈਂਦੇ ਹੋਏ ਇਹਨਾਂ ਜਿਹੜੇ ਅਧਿਕਾਰੀਆਂ ਉਹਨਾਂ ਪਰ ਜ਼ਰੂਰ ਕਾਰਵਾਈ ਕਰਨਗੇ।
ਬਿਲਕੁਲ। ਬਿਲਕੁਲ ਜੀ। ਸਤਨਾਮ ਸਿੰਘ ਜੀ, ਤੁਸੀਂ ਅਸੀਂ ਜਿਹੜੀ ਤੁਹਾਡੀ ਗੱਲਬਾਤ ਦੇਖੀ ਹੈ ਬਹੁਤ ਵਧੀਆ ਤਰੀਕੇ ਦੇ ਨਾਲ, ਔਰ ਤੁਸੀਂ ਜਿਹੜੀ ਚੀਜ਼ ਤੁਸੀਂ ਕਰ ਰਹੇ ਹੋ, ਅਸੀਂ ਵੀ ਤਾਂ ਤੁਹਾਨੂੰ ਪਹੁੰਚ ਕਰੀ ਹੈ ਵੀ ਵਾਕਈ ਅੱਜ ਕੋਈ ਨਾ ਕੋਈ ਜਾਗਿਆ ਕੁਛ ਇਲਾਕੇ ਦਾ ਸਾਡਾ ਕੋਈ ਬੰਦਾ, ਕਿਉਂਕਿ ਨਹੀਂ ਤਾਂ ਇਹੀ ਸੋਚੀ ਜਾਂਦੇ ਸੀ ਕਿ ਵੀ ਰਾਜਨੀਤੀ ਲੋਕੀ ਗੱਲ ਰਾਜਨੀਤੀ ਲੋਕ ਖਾਈ ਜਾਂਦੇ ਆ, ਖਾਮੀ ਕਿਹੜੇ ਪੈਸੇ ਕੌਣ ਖਾਈ ਜਾ ਰਿਹਾ, ਕਿਉਂ ਕਾਰਵਾਈ ਨਹੀਂ ਹੋ ਰਹੀ। ਪਰ ਲੇਕਿਨ ਅੱਜ ਜਦੋਂ ਅਸੀਂ ਮੈਂ ਜਿੰਨੇ ਵੀ ਸਾਡੇ ਦਰਸ਼ਕ ਜੋ ਇਸ ਵੀਡੀਓ ਨੂੰ ਦੇਖ ਰਹੇ ਆ, ਇਸ ਖਬਰ ਨੂੰ ਦੇਖ ਰਹੇ ਆ, ਉਸ ਕਮੈਂਟ ਦੇ ਰਾਹੀਂ ਜ਼ਰੂਰ, ਮੈਨੂੰ ਪਤਾ ਵੀ ਅੱਜ ਕੱਲ੍ਹ ਆਜ਼ਾਦ ਦਾ ਜ਼ਮਾਨਾ ਹੈ, ਜੋ ਮਰਜ਼ੀ ਤੁਸੀਂ ਬੋਲ ਸਕਦੇ ਆ, ਪਰ ਲੇਕਿਨ ਜੇ ਹੁਣ ਵੀ ਕਾਰਵਾਈ ਨਹੀਂ ਤੁਹਾਡੇ ਇਸ ਤੋਂ ਬਾਅਦ ਹੋਈ, ਫਿਰ ਤਾਂ ਰੱਬ ਹੀ ਰਾਖਾ ਇਸ ਦੇਸ਼ ਦਾ।
ਬੱਗਾ ਜੀ, ਗੱਲ ਹੈਗੀ ਹੈ ਇੱਕ ਇਸ ਤਰ੍ਹਾਂ ਵੀ ਆਪਾਂ ਹਮੇਸ਼ਾ ਇਹ ਸੋਚ ਲੈਂਦਾ ਵੀ ਪੋਲੀਟੀਕਲ ਬੰਦਿਆਂ ਦਾ ਪਿੱਛੇ ਹੱਥ ਹੋਣਾ, ਜਿਹੜੀ ਕਾਰਵਾਈ ਨਹੀਂ ਹੋ ਰਹੀ।
ਜੀ ਸਹੀ।
ਪਰ ਆਹ ਜਿਹੜੇ ਮਸਲੇ ਆ, ਇਹਨਾਂ ਵਿੱਚ ਤਾਂ ਇਹੀ ਦੇਖ ਕੇ ਲੱਗਦਾ ਵੀ ਪ੍ਰਸ਼ਾਸਨਿਕ ਅਧਿਕਾਰੀ ਕਿਉਂ ਬਚਾ ਰਹੇ ਆ।
ਹੂੰ ਸਹੀ ਗੱਲ।
ਕਿਤੇ ਉਹਨਾਂ ਨੂੰ ਇਹ ਡਰ ਤਾਂ ਨਹੀਂ ਵੀ ਜੇ ਅਸੀਂ ਕਿਸੇ ਪਟਵਾਰੀ ਪਰ ਜਾਂ ਤਹਿਸੀਲਦਾਰ ਪਰ ਕੋਈ ਕਾਰਵਾਈ ਕਰਤੀ ਤਾਂ ਸਾਡੇ ਖਿਲਾਫ ਧਰਨਾ ਲੱਗ ਜਾਊਗਾ?
ਹੂੰ
ਜੇ ਤੁਹਾਨੂੰ ਧਰਨੇ ਦਾ ਡਰ ਆ, ਫਿਰ ਤੁਸੀਂ ਬਾਈ ਜੀ, ਮੇਰੀ ਤਾਂ ਇੱਕ ਬੇਨਤੀ ਹੈ, ਚਾਹੇ ਕੋਈ ਵੀ ਅਫਸਰ ਆ, ਚਾਹੇ ਉਹ ਡਿਪਟੀ ਕਮਿਸ਼ਨਰ ਆ, ਚਾਹੇ ਏਡੀਸੀ ਆ, ਚਾਹੇ sdm ਆ, ਵੀ ਤੁਸੀਂ ਨੌਕਰੀ ਨਾ ਕਰੋ, ਤੁਸੀਂ ਆਪਣਾ ਘਰੇ ਬੈਠੋ, ਕਿਉਂਕਿ ਜੇ ਤਾਂ ਡਰ ਕੇ ਨੌਕਰੀ ਕਰਨੀ ਆ, ਫਿਰ ਤੁਸੀਂ ਇਨਸਾਫ ਨਹੀਂ ਦੇ ਸਕਦੇ ਲੋਕਾਂ ਨੂੰ, ਕਿਉਂਕਿ ਤੁਸੀਂ ਆਰਡਰ ਵੀ ਕਰਨੇ ਆ, ਕੇਸ ਵੀ ਸੁਣਦੇ ਲੋਕਾਂ ਦੇ।
ਹੂੰ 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 ਬਿਲਕੁਲ।
ਜੇ ਡਰ ਕੇ ਨੌਕਰੀਆਂ ਕਰਨੀਆਂ, ਫਿਰ ਤਾਂ ਬਾਈ ਜੀ ਘਰ ਬੈਠੋ, ਆਪਣਾ ਖੇਤੀਬਾੜੀ ਕਰੋ ਜਾਂ ਦੁਕਾਨਦਾਰੀ ਕਰੋ।
ਬਹੁਤ ਬਹੁਤ ਧੰਨਵਾਦ ਤੁਸੀਂ ਇਸ ਮਸਲੇ ਨੂੰ ਚੱਕਿਆ ਤੇ ਅਸੀਂ ਆਪਣੇ ਚੈਨਲ ਰਾਹੀਂ ਪ੍ਰਸ਼ਾਸਨ ਜਾਂ ਮੁੱਖ ਮੰਤਰੀ ਸਾਹਿਬ ਦੇ ਧਿਆਨ 'ਚ ਲਿਆਵਾਂਗੇ। ਤੇ ਸਤਨਾਮ ਗਿੱਲ ਜੀ, ਜੇ ਤੁਸੀਂ ਜਾਂਦੇ ਜਾਂਦੇ ਕੋਈ ਗੱਲਬਾਤ ਕੋਈ ਤੁਸੀਂ ਸਾਡੇ ਦਰਸ਼ਕਾਂ ਨਾਲ ਸਰੋਤਿਆਂ ਨਾਲ ਕਰਨਾ ਚਾਹੁੰਦੇ ਤਾਂ ਕਰ ਸਕਦੇ ਆ, ਫਿਰ ਅਸੀਂ ਇਜਾਜ਼ਤ ਲਈਏ।
ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਤੁਸੀਂ ਵੀ ਇਕਜੁੱਟ ਹੋ ਜਾਓ, ਤਾਂ ਜੋ ਆਪਾਂ ਇਹਨਾਂ ਲੋਕਾਂ ਨੂੰ ਇਨਸਾਫ ਦਵਾ ਸਕੀਏ। ਔਰ ravenew ਮਹਿਕਮੇ 'ਚ ਜੋ ਜੋ ਘਪਲੇ ਹੋ ਰਹੇ ਆ, ਉਹ ਤੁਸੀਂ ਆਪਣੇ ਉਜਾਗਰ ਕਰੀਏ, ਤਾਂ ਜੋ ਇਹੋ ਜਿਹਾ ਕਿਸੇ ਹੋਰ ਨਾਲ ਗਰੀਬ ਗਰੀਬ ਨਾਲ ਨਾ ਹੋਵੇ ਅਨਿਆਏ, ਕਿਉਂਕਿ ਹੁਣ ਤਾਂ ਜੋ ਹਾਲਾਤ ਲੱਗਦੇ ਆ ਵੀ ਇਨਸਾਫ ਖੋਣਾ ਪੈਣਾ, ਮੰਗਿਆ ਤੇ ਤਾਂ ਮਿਲਦਾ ਹੈ ਨਹੀਂ। ਇਸ ਕਰਕੇ ਸਾਨੂੰ ਇਕਜੁੱਟ ਹੋ ਕੇ ਸਾਰਿਆਂ ਭਰਾਵਾਂ ਨਾਲ, ਇਹਨਾਂ ਨਾਲ ਜਿਨ੍ਹਾਂ ਨਾਲ ਧੱਕਾਸ਼ਾਹੀ ਹੋਈ ਆ, ਇਹਨਾਂ ਦੇ ਨਾਲ ਖੜ ਕੇ ਇਨਸਾਫ ਦੀ ਮੰਗ ਕਰਨੀ ਚਾਹੀਦੀ ਆ।
ਬਿਲਕੁਲ।
ਮੇਰੀ ਤਾਂ ਸਾਰਿਆਂ ਨੂੰ ਇਹੀ ਮੰਗ ਆ। ਔਰ ਇਹਦੀ Ropar ਵਾਲੇ ਜੋ ਵੀ ਮਾਲ ਮਹਿਕਮੇ ਦੇ ਵਿੱਚ ਕੰਮ ਚੱਲ ਰਿਹਾ ਹੈ, ਇਹਦੀ ਵਿਜੀਲੈਂਸ ਜਾਂਚ ਹੋਣੀ ਚਾਹੀਦੀ ਆ ਔਰ ਕਸੂਰਵਾਰ ਅਧਿਕਾਰੀਆਂ ਤੇ ਪਰਚਾ ਹੋਣਾ ਚਾਹੀਦਾ ਹੈ। ਕਿਉਂਕਿ ਇੱਥੇ ਇੱਕ ਗੱਲ ਮੈਂ ਹੋਰ ਕਹਿਣੀ ਚਾਹੁੰਦਾ ਹੈ ਵੀ ਮਾਲ ਮਹਿਕਮੇ ਦੇ ਸਾਰੇ ਅਧਿਕਾਰੀ ਗਲਤ ਨਹੀਂ ਹੁੰਦੇ।
ਹੂੰ ਚਲੋ,
ਠੀਕ ਆ, ਪਰ ਇੱਕ ਦੋ ਅਧਿਕਾਰੀਆਂ ਕਰਕੇ ਮਾਲ ਮਹਿਕਮਾ ਸਾਰਾ ਬਦਨਾਮ ਹੁੰਦਾ ਹੈ।
ਸਾਰਾ ਬਦਨਾਮ ਹੈ, ਸਾਰਾ ਬਦਨਾਮ।
ਠੀਕ ਆ, ਇਹ ਮੇਰੀ ਕਹਿਣ ਦਾ ਉਹ ਆ ਵੀ ਜਿਹੜੇ ਗਲਤ ਅਧਿਕਾਰੀ ਆ, ਇਹਨਾਂ ਕੋਲ ਕਾਰਵਾਈ ਮਾਲ ਮਹਿਕਮੇ ਦੇ ਆਪਣੇ ਅਧਿਕਾਰੀਆਂ ਨੂੰ ਵੀ ਕਰਾਉਣੀ ਚਾਹੀਦੀ ਆ ਵੀ ਇਹਦੇ ਕਰਕੇ ਸਾਡੇ ਮਾਲ ਮਹਿਕਮੇ ਦੀ ਬਦਨਾਮੀ ਹੁੰਦੀ ਆ। ਮੈਂ ਇਹੀ ਕਹਿਣਾ ਚਾਹੁੰਦਾ ਆਖਰ। ਧੰਨਵਾਦ ਜੀ।
ਬਿਲਕੁਲ ਹੀ ਸਤਨਾਮ ਜੀ, ਮੇਰੇ ਹਿਸਾਬ ਨਾਲ ਜਦੋਂ ਤੁਸੀਂ ਜਿਹੜੇ ਤੁਹਾਡੇ ਕੋਲ ਇੱਕ ਦੋ ਤਿੰਨ ਚਾਰ ਕੇਸ ਹੋਣਗੇ, ਪਰ ਲੇਕਿਨ ਇਸ ਤਰ੍ਹਾਂ ਦੇ ਹਜ਼ਾਰਾਂ ਹੀ ਨਹੀਂ ਲੱਖਾਂ ਹੀ ਕੇਸ ਹੋਣਗੇ ਜਿਹੜੇ ਲੋਕ ਬੋਲਣ ਯੋਗ ਨਹੀਂ ਹੈ ਜਾਂ ਬੋਲ ਬੋਲ ਕੇ ਥੱਕ ਚੁੱਕੇ ਹੋਣਗੇ। ਪਰ ਲੇਕਿਨ ਅਸੀਂ ਚਾਹਾਂਗੇ ਕਿ ਸਤਨਾਮ ਸਿੰਘ ਜੀ ਦੇ ਨਾਲ ਜਿਹੜਾ ਵੀ ਬੰਦੇ ਹੋਰ ਵੀ ਬੰਦੇ ਜੁੜਨਗੇ, ਕਿਉਂਕਿ ਕਾਫੀ ਲੋਕ ਹੈ ਜਿਹੜੇ ਕਿ ਵਿੱਚ ਬਿਲਕੁਲ ਥੱਕ ਚੁੱਕੇ, ਹਾਰ ਚੁੱਕੇ ਹੈ। ਤੇ ਬਿਲਕੁਲ ਹੀ ਧੰਨਵਾਦ ਤੁਹਾਡਾ ਬਹੁਤ ਬਹੁਤ। ਤੇ ਦਰਸ਼ਕੋ, ਤੁਸੀਂ ਦੇਖਦੇ ਰਹੋ R T V one.
ਧੰਨਵਾਦ ਬੱਗਾ ਜੀ।